Welcome to R M collection Malerkotla. ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਸਪੈਸ਼ਲ ਕਲੈਕਸ਼ਨ ਲੈ ਕੇ ਆਏ ਹਾਂ ਗਰਲਿਸ਼ ਕੋਟੀਆਂ ਦੇ ਵਿੱਚ। ਇਹਦੇ ਵਿੱਚ ਆਪਾਂ ਨੂੰ ਫੁੱਲ ਸਲੀਵ, ਸਲੀਵਲੈਸ ਹਰ ਤਰ੍ਹਾਂ ਦੇ ਆਰਟੀਕਲ ਅਵੇਲੇਬਲ ਮਿਲ ਜਾਣਗੇ। ਵੈਰਾਈਟੀ ਬਹੁਤ ਆਈ ਆ, ਪੂਰੀ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਪ੍ਰਾਈਸ ਸਟਾਰਟ ਹੋ ਜਾਏਗਾ ਸਿਰਫ ਪੰਜ ਸੌ ਰੁਪਏ ਤੋਂ। ਸਭ ਤੋਂ ਪਹਿਲਾਂ ਆਰਟੀਕਲ ਦੇਖੋ ਤੁਸੀਂ ਪੰਜ ਸੌ ਰੁਪਏ ਵਾਲਾ, ਬਹੁਤ ਹੀ ਸੌਫਟ ਸਾਰੀ ਫੈਬਰਿਕ ਹੋਏਗੀ, ਪੂਰੀ ਫੁੱਲ ਸਟ੍ਰੈਚੇਬਲ, ਵਰਕ ਤੁਸੀਂ ਚੈੱਕ ਕਰ ਸਕਦੇ ਹੋ। ਪ੍ਰੀਮੀਅਮ ਆਰਟੀਕਲ ਹੋਣਗੇ ਸਾਰੇ। ਜਿਵੇਂ ਇਹ ਵਾਲਾ ਡਿਜ਼ਾਈਨ ਹੈ, ਇਹਦੇ ਵਿੱਚ ਆਪਾਂ ਨੂੰ ਦੋ ਕਲਰ ਅਵੇਲੇਬਲ ਮਿਲ ਜਾਣਗੇ ਇਸ ਟਾਈਮ। ਹਰ ਵਾਰ ਇਹਦੇ ਵਿੱਚ ਅਲੱਗ-ਅਲੱਗ ਕਲਰ ਅਵੇਲੇਬਲ ਹੁੰਦੇ ਨੇ, ਇਸ ਟਾਈਮ ਸਿਰਫ ਦੋ ਨੇਗੇ। ਇਸ ਤੋਂ ਬਾਅਦ ਇਹਦੇ ਵਿੱਚ ਇੱਕ ਆ ਜਾਏਗਾ ਪਲੇਨ ਵਾਲਾ। ਇਹ ਆਰਟੀਕਲ ਹੋਏਗਾ ਬਿਲਕੁਲ ਪਲੇਨ ਦੇ ਵਿੱਚ। ਜਿਨ੍ਹਾਂ ਨੂੰ ਸਿੰਪਲ ਸੋਬਰ ਆਰਟੀਕਲ ਪਸੰਦ ਨੇ, ਇਹ ਉਹਨਾਂ ਲਈ ਹੋਣਗੇ। ਇਸ ਦੇ ਵਿੱਚ ਵੀ ਆਪਾਂ ਨੂੰ ਬਹੁਤ ਵਧੀਆ ਵਧੀਆ ਕਲਰ ਮਿਲ ਜਾਣਗੇ। ਗ੍ਰੀਨ ਕਲਰ ਆ ਜਾਏਗਾ, ਬਲੈਕ ਕਲਰ ਮਿਲ ਜਾਊਗਾ, ਪੀਚ ਕਲਰ, ਉਸ ਤੋਂ ਬਾਅਦ ਇੱਕ ਇਹ ਵਾਲਾ ਗ੍ਰੀਨ ਆ ਜਾਏਗਾ। ਅਲੱਗ-ਅਲੱਗ ਕਲਰ ਹੋਣਗੇ। ਇਸ ਤੋਂ ਬਾਅਦ ਆਪਾਂ ਨੂੰ ਇੱਕ ਦੋ ਦਿਨਾਂ ਤੱਕ ਹੋਰ ਵੀ ਕਲਰ ਅਵੇਲੇਬਲ ਮਿਲ ਜਾਣਗੇ ਇਸ ਦੇ ਵਿੱਚ। ਉਸ ਤੋਂ ਬਾਅਦ ਆ ਜਾਏਗਾ ਪਿਓਰ ਦੇ ਵਿੱਚ, ਲਾਈਟ weight ਜਿਹੜੇ ਪਿਓਰ ਵਾਲੇ ਆਰਟੀਕਲ ਹੁੰਦੇ ਨੇ, ਇਸ ਤਰ੍ਹਾਂ ਦੇ ਵਿੱਚ ਮਿਲ ਜਾਣਗੇ ਆਪਾਂ ਨੂੰ। ਇਹਨਾਂ ਦਾ ਵੀ ਪ੍ਰਾਈਸ ਹੋਏਗਾ ਪੰਜ ਸੌ ਰੁਪਏ। ਫ੍ਰੀ ਸਾਈਜ਼ ਹੋਣਗੇ, ਐਮ ਤੋਂ ਲੈ ਕੇ ਐਕਸਲ ਤੱਕ ਸਭ ਦੇ ਆ ਜਾਂਦੇ ਆ। ਫੁੱਲ ਸਟ੍ਰੈਚੇਬਲ ਨੇ ਪੀਸ, ਕੱਪੜੇ ਦੀ ਕੁਆਲਿਟੀ ਬਹੁਤ ਹੀ ਜ਼ਿਆਦਾ ਪ੍ਰੀਮੀਅਮ ਹੋਏਗੀ। ਸਾਰੇ ਕਲਰਾਂ ਦਾ ਅਲੱਗ-ਅਲੱਗ ਡਿਜ਼ਾਈਨ ਹੋਵੇਗਾ। ਜਿਵੇਂ ਜਿਵੇਂ ਇਹਨਾਂ ਦੇ ਕਲਰ ਚੇਂਜ ਹੋਣਗੇ, ਉਦਾਂ ਉਦਾਂ ਹੀ ਹਰੇਕ ਦਾ ਡਿਜ਼ਾਈਨ ਚੇਂਜ ਹੋਵੇਗਾ। ਇਹਦੇ ਵਿੱਚ ਵੀ ਬਹੁਤ ਸਾਰੇ ਕਲਰ ਨੇ, ਸਭ ਦੇ ਅਲੱਗ-ਅਲੱਗ ਡਿਫਰੈਂਟ ਡਿਫਰੈਂਟ ਡਿਜ਼ਾਈਨ ਨੇ। ਜਿਹੜਾ ਵੀ ਪੀਸ ਤੁਸੀਂ ਪਸੰਦ ਆ ਤੁਹਾਨੂੰ, ਆਰਡਰ ਕਰਨਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਆਪਣੇ ਦਿੱਤੇ ਗਏ ਨੰਬਰ ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਉਸ ਤੋਂ ਬਾਅਦ ਹੋਰ ਥੋੜੇ ਲੌਂਗ ਦੇ ਵਿੱਚ ਆਰਟੀਕਲ ਆਉਣਗੇ ਇਸ ਤਰ੍ਹਾਂ ਦੇ ਵਿੱਚ। ਇਹਨਾਂ ਦਾ ਵੀ ਪ੍ਰਾਈਸ ਹੋਏਗਾ ਸਿਰਫ ਔਰ ਸਿਰਫ ਪੰਜ ਸੌ ਰੁਪਏ। ਇਹ ਵੀ ਬਹੁਤ ਹੀ ਜ਼ਿਆਦਾ ਹੇਅਰ ਵੂਲ ਸੌਫਟ ਕੱਪੜਾ ਹੈਗਾ। ਇਹਦੇ ਵਿੱਚ ਵੀ ਆਪਾਂ ਨੂੰ ਅਲੱਗ-ਅਲੱਗ ਕਲਰ ਮਿਲ ਜਾਣਗੇ ਤੇ ਹਲਕਾ ਫੁਲਕਾ ਥੋੜਾ ਥੋੜਾ ਡਿਜ਼ਾਈਨ ਦਾ ਵੀ ਡਿਫਰੈਂਸ ਹੋਏਗਾ। ਫ੍ਰੀ ਸਾਈਜ਼ ਹੋਗਾ ਇਹ ਵੀ, ਐਲ ਤੋਂ ਲੈ ਕੇ ਐਕਸਲ ਤੱਕ, ਡਬਲ ਐਕਸਲ ਤੱਕ ਵੀ ਕਈਆਂ ਦੇ ਸਾਈਜ਼ ਆ ਸਕਦਾ। ਬਹੁਤ ਹੀ ਜ਼ਿਆਦਾ ਸਟ੍ਰੈਚੇਬਲ ਆ ਗਈ ਸਾਰੀ ਫੈਬਰਿਕ। ਇਹਨਾਂ ਦਾ ਵੀ ਪ੍ਰਾਈਸ ਹੋਏਗਾ ਸਿਰਫ ਪੰਜ ਸੌ ਰੁਪਏ। ਉਸ ਤੋਂ ਬਾਅਦ ਸਕੀਵੀ ਲੁੱਕ ਦੇ ਵਿੱਚ ਇਸ ਤਰ੍ਹਾਂ ਦੇ ਵਿੱਚ ਆ ਜਾਣਗੇ ਪਿਓਰ ਦੇ ਵਿੱਚ ਆਰਟੀਕਲ। ਇਹਨਾਂ ਦੀ ਵੀ ਤੁਸੀਂ ਡਿਟੇਲਿੰਗ ਚੈੱਕ ਕਰ ਸਕਦੇ ਹੋ, ਬਹੁਤ ਹੀ ਪ੍ਰੀਮੀਅਮ ਆਰਟੀਕਲ ਨੇ ਸਾਰੇ। ਇਹਨਾਂ ਦਾ ਪ੍ਰਾਈਸ ਹੋਏਗਾ ਛੇ ਸੌ ਪੰਜਾਹ ਰੁਪਏ। ਇਹਦੇ ਵਿੱਚ ਵੀ ਆਪਾਂ ਨੂੰ ਅਲੱਗ-ਅਲੱਗ ਕਲਰ ਮਿਲ ਜਾਣਗੇ, ਕਲਰ ਵੀ ਬਹੁਤ ਪਿਆਰੇ ਪਿਆਰੇ ਨੇ ਇਹਦੇ ਵਿੱਚ। ਇਹਨਾਂ ਦਾ ਪ੍ਰਾਈਸ ਹੋਏਗਾ ਛੇ ਸੌ ਪੰਜਾਹ, ਫ੍ਰੀ ਸਾਈਜ਼ ਹੋਏਗਾ। ਇਹ ਐਮ ਤੋਂ ਲੈ ਕੇ ਐਕਸਲ ਤੱਕ ਸੂਟੇਬਲ ਰਹੇਗਾ ਸਭ ਲਈ, ਡਬਲ ਐਕਸਲ ਵਾਲੇ ਦੇ ਨਹੀਂ ਆਊਗਾ ਸਾਈਜ਼। ਇਹਦੇ ਵਿੱਚ ਇਹ ਵਾਲੇ ਕਲਰ ਨੇ ਸਾਰੇ, ਬਹੁਤ ਹੀ ਵਧੀਆ ਵਧੀਆ ਕਲਰ ਨੇ। ਉਸ ਤੋਂ ਬਾਅਦ ਇਸ ਤੋਂ ਹੋਰ ਥੋੜੀ ਸ਼ਾਰਟ ਦੇ ਵਿੱਚ ਸਕੀਵੀ ਲੁੱਕ ਦੇ ਵਿੱਚ ਇਦਾਂ ਦੇ ਵਿੱਚ ਜਿੱਦਾਂ ਬੁਣਤੀ ਵਾਲੇ ਪੀਸ ਹੁੰਦੇ ਨੇ, ਜਿਨ੍ਹਾਂ ਨੂੰ ਪਸੰਦ ਨੇ। ਇਹ ਵਾਲਾ ਆਰਟੀਕਲ ਦੇਖੋ, ਬਹੁਤ ਪਿਆਰਾ ਪੀਸ ਆ। ਇਹਦੇ ਵਿੱਚ ਵੀ ਆਪਾਂ ਨੂੰ ਕਲਰ ਮਿਲ ਜਾਣਗੇ ਚਾਰ। ਬਲੈਕ ਕਲਰ ਆ ਜਾਊਗਾ, ਉਸ ਤੋਂ ਬਾਅਦ ਇਹਦੇ ਵਿੱਚ ਬਰਾਊਨ ਕਲਰ ਮਿਲ ਜਾਊਗਾ, ਲਾਸਟ ਦੇ ਵਿੱਚ ਆ ਜਾਏਗਾ ਇਹਦੇ ਵਿੱਚ ਰੈੱਡ ਕਲਰ। ਇਹਨਾਂ ਦਾ ਪ੍ਰਾਈਸ ਹੋਏਗਾ ਸਿਰਫ ਛੇ ਸੌ ਰੁਪਏ। ਫ੍ਰੀ ਸਾਈਜ਼ ਹੈ, ਐਮ ਤੋਂ ਲੈ ਕੇ ਐਕਸਲ ਤੱਕ ਸਭ ਦੇ ਆ ਜਾਊਗਾ। ਬਹੁਤ ਸਟ੍ਰੈਚ ਹੈ, ਡਬਲ ਐਕਸਲ ਵਾਲਿਆਂ ਦੇ ਵੀ ਆਈ ਜਾਣਾਗਾ ਸਾਈਜ਼। ਉਸ ਤੋਂ ਬਾਅਦ ਥੋੜੀ ਹੋਰ ਪ੍ਰੀਮੀਅਮ ਰੇਂਜ, ਹੋਰ ਇਸ ਤੋਂ ਵਧੀਆ ਆਰਟੀਕਲ ਇਸ ਤਰ੍ਹਾਂ ਦੇ ਵਿੱਚ ਆਉਣਗੇ। ਇਹਨਾਂ ਦਾ ਸਟੱਫ ਵੀ ਵਧੀਆ ਹੋਏਗਾ, ਡਿਜ਼ਾਈਨਿੰਗ ਵੀ, ਸਾਰਾ ਕੁਝ ਪੂਰਾ ਪ੍ਰੋਪਰ ਹੋਏਗਾ। ਡਿਜ਼ਾਈਨ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਬਹੁਤ ਹੀ ਲਗਜ਼ਰੀ ਲੁੱਕ ਦੇ ਵਿੱਚ ਸਾਰੇ ਡਿਜ਼ਾਈਨ ਬਣੇ ਹੋਏ ਨੇ। ਇਹਦੇ ਵਿੱਚ ਵੀ ਸਾਈਜ਼ ਆਪਾਂ ਨੂੰ ਫ੍ਰੀ ਸਾਈਜ਼ ਹੋਊਗਾ ਸਾਰਾ, ਐਮ ਤੋਂ ਲੈ ਕੇ ਐਕਸਲ ਵਾਲਿਆਂ ਤੱਕ ਆ ਜਾਊਗਾ ਇਹ। ਇਹਦੇ ਵਿੱਚ ਇਹ ਵਾਲਾ ਕਲਰ ਆ ਗਿਆ, ਇੱਕ ਇਹ ਵਾਲਾ ਕਲਰ ਆ ਗਿਆ ਵਾਈਟ, ਉਸ ਤੋਂ ਬਾਅਦ ਬਲੈਕ ਕਲਰ, ਕਲਰ ਵੀ ਬਹੁਤ ਪਿਆਰੇ ਪਿਆਰੇ ਨੇ ਇਹਨਾਂ ਦੇ ਵਿੱਚ। ਉਸ ਤੋਂ ਬਾਅਦ ਗ੍ਰੀਨ ਕਲਰ। ਇਹਨਾਂ ਦਾ ਪ੍ਰਾਈਸ ਹੋਏਗਾ ਸੱਤ ਸੌ ਪੰਜਾਹ ਰੁਪਏ। ਬਹੁਤ ਹੀ ਪਿਆਰੇ ਆਰਟੀਕਲ ਨੇ, ਸੱਤ ਸੌ ਪੰਜਾਹ ਰੁਪਏ ਦਾ ਰੇਂਜ ਹੋਏਗੀ ਇਹਦੀ ਤੇ ਫ੍ਰੀ ਸਾਈਜ਼ ਹੋਣਗੇ। ਉਸ ਤੋਂ ਬਾਅਦ ਇਸ ਦੇ ਵਿੱਚ ਹੋਰ ਵੀ ਬਹੁਤ ਵਧੀਆ ਵਧੀਆ ਆ ਰਹੇ ਨੇ, ਵੀਡੀਓ ਨੂੰ ਐਂਡ ਤੱਕ ਪੂਰੀ ਜ਼ਰੂਰ ਦੇਖਿਓ। ਉਸ ਤੋਂ ਬਾਅਦ ਨੈਕਸਟ ਆਰਟੀਕਲ ਆ ਜਾਏਗਾ ਸੇਮ ਪ੍ਰਾਈਸ ਦੇ ਵਿੱਚ ਇਹ ਵਾਲਾ, ਬਹੁਤ ਹੀ ਵਧੀਆ ਜੈਨੂਅਨ ਜੀ ਫੈਬਰਿਕ ਆ ਸਾਰੀ। ਨੀਚੇ ਬਾਰਡਰ ਹੋਏਗਾ, ਬਾਜੂ ਦੇ ਉੱਪਰ ਵੀ ਬਾਰਡਰ ਹੋਏਗਾ, ਆਲ ਓਵਰ ਪੀਸ ਹੋਣਗੇ ਸਾਰੇ। ਇਹਦੇ ਵਿੱਚ ਵੀ ਆਪਾਂ ਨੂੰ ਕਲਰ ਮਿਲ ਜਾਣਗੇ। ਇਹ ਵਾਲਾ ਕਲਰ ਆ ਗਿਆ, ਬਲੈਕ ਦੇ ਵਿੱਚ ਆ ਜਾਏਗਾ, ਇੱਕ ਆ ਗ੍ਰੀਨ ਦੇ ਵਿੱਚ ਆ ਜਾਏਗਾ। ਇਹਨਾਂ ਦਾ ਵੀ ਪ੍ਰਾਈਸ ਹੋਏਗਾ ਸਿਰਫ ਸੱਤ ਸੌ ਪੰਜਾਹ ਰੁਪਏ। ਬਹੁਤ ਹੀ ਪਿਆਰੇ ਪਿਆਰੇ ਕਲਰ ਨੇ, ਬਹੁਤ ਹੀ ਵਧੀਆ ਜੈਨੂਅਨ ਜੀ ਫੈਬਰਿਕ ਆ ਸਾਰੀ। ਇਹ ਡਿਜ਼ਾਈਨ ਹੈਗਾ ਇੱਕ ਇਸੇ ਪ੍ਰਾਈਸ ਦੇ ਵਿੱਚ। ਇੱਕ ਨੈਕਸਟ ਇਹ ਵਾਲਾ ਆਰਟੀਕਲ ਆਏਗਾ। ਪਹਿਲਾਂ ਡਿਟੇਲਿੰਗ ਚੈੱਕ ਕਰੋ ਨੇੜੇ ਤੋਂ ਆ ਕੇ, ਬਹੁਤ ਹੀ ਵਧੀਆ ਫੈਬਰਿਕ ਆ, ਬਹੁਤ ਹੀ ਵਧੀਆ ਡਿਜ਼ਾਈਨਿੰਗ ਆ, ਡਬਲ ਸ਼ੇਡ ਦੇ ਵਿੱਚ। ਇਹਦਾ ਵੀ ਪ੍ਰਾਈਸ ਹੋਏਗਾ ਸੱਤ ਸੌ ਪੰਜਾਹ ਰੁਪਏ। ਇਹਦੇ ਵਿੱਚ ਵੀ ਹੁਣ ਤੁਹਾਨੂੰ ਕਲਰ ਚੈੱਕ ਕਰਾਉਣਾ, ਬਹੁਤ ਹੀ ਵਧੀਆ ਵਧੀਆ ਕਲਰ ਨੇ। ਬੇਸ ਵਾਈਟ ਹੋਊਗਾ, ਕਲਰ ਮੈਚਿੰਗ ਬਹੁਤ ਵਧੀਆ ਹੋਊਗਾ ਇਹਨਾਂ ਦੀ। ਉਸ ਤੋਂ ਬਾਅਦ ਇਹ ਡਿਫਰੈਂਟ ਸ਼ੇਡ ਆ ਜਾਣਗੇ ਇਹਦੇ ਵਿੱਚ। ਜਿਹੜਾ ਵੀ ਪਸੰਦ ਆ ਸਕਰੀਨਸ਼ਾਟ ਲਈ ਚੱਲੋ ਤੇ ਆਪਣੇ ਆਰਡਰ ਬੁੱਕ ਕਰੀ ਚੱਲੋ। ਇਹ ਵਾਲਾ ਕਲਰ ਆ ਗਿਆ, ਉਸ ਤੋਂ ਬਾਅਦ ਲਾਸਟ ਇਹਦੇ ਵਿੱਚ ਇਹ ਵਾਲਾ ਕਲਰ ਆ ਜਾਏਗਾ। ਬਹੁਤ ਹੀ ਵਧੀਆ ਵਧੀਆ ਕਲਰ ਨੇ ਸਾਰੇ। ਇਹਨਾਂ ਦੇ ਪ੍ਰਾਈਸ ਸਿਰਫ ਸੱਤ ਸੌ ਪੰਜਾਹ ਰੁਪਏ। ਉਸ ਤੋਂ ਬਾਅਦ ਇਸੇ ਪ੍ਰਾਈਸ ਦੇ ਵਿੱਚ ਇੱਕ ਨੈਕਸਟ ਇਹ ਵਾਲਾ ਆਰਟੀਕਲ ਆਏਗਾ। ਇਹ ਵੀ ਚੈੱਕ ਕਰੋ ਨੇੜੇ ਤੋਂ, ਲੁੱਕ ਦੇਖੋ ਪੀਸ ਦੀ, ਆਲ ਓਵਰ ਵਾਲੇ ਪੀਸ ਹੋਣਗੇ ਵੀ। ਇਹਦੇ ਵਿੱਚ ਵੀ ਕਲਰ ਆਪਾਂ ਨੂੰ ਬਹੁਤ ਵਧੀਆ ਵਧੀਆ ਮਿਲ ਜਾਣਗੇ। ਸਭ ਤੋਂ ਪਹਿਲਾ ਕਲਰ ਪੀਚ ਕਲਰ, ਉਸ ਤੋਂ ਬਾਅਦ ਲਵੈਂਡਰ ਸ਼ੇਡ, ਉਸ ਤੋਂ ਬਾਅਦ ਕਰੀਮ ਕਲਰ, ਗ੍ਰੀਨ ਵਾਲਾ ਆ ਜਾਏਗਾ, ਬਲੈਕ ਕਲਰ। ਇਹਨਾਂ ਦਾ ਹੀ ਪ੍ਰਾਈਸ ਹੋਏਗਾ ਸਿਰਫ ਸੱਤ ਸੌ ਪੰਜਾਹ ਰੁਪਏ, ਫ੍ਰੀ ਸਾਈਜ਼ ਹੈ। ਉਸ ਤੋਂ ਬਾਅਦ ਇਸ ਤਰ੍ਹਾਂ ਦੇ ਵਿੱਚ ਆ ਜਾਣਗੇ ਸੈਲਫ ਵਾਲੇ ਡਿਜ਼ਾਈਨ, ਹੋਰ ਪ੍ਰੀਮੀਅਮ ਰੇਂਜ ਇਸ ਤੋਂ।
ਸਭ ਤੋਂ ਪਹਿਲਾਂ ਕੁਆਲਿਟੀ ਚੈੱਕ ਕਰੋ ਨੇੜੇ ਤੋਂ, ਬਹੁਤ ਹੀ ਵਧੀਆ ਕੁਆਲਿਟੀ ਹੋਏਗੀ, ਫੁੱਲ ਸਟ੍ਰੈਚੇਬਲ। ਇਹਨਾਂ ਦਾ ਪ੍ਰਾਈਸ ਹੋਏਗਾ ਅੱਠ ਸੌ ਰੁਪਏ। ਇਹਦੇ ਵਿੱਚ ਵੀ ਆਪਾਂ ਨੂੰ ਬਹੁਤ ਵਧੀਆ ਵਧੀਆ ਕਲਰ ਮਿਲ ਜਾਣਗੇ, ਪੀਚ, ਪਿੰਕ, ਵਾਈਟ ਤਿੰਨ ਕਲਰ ਨੇ। ਪ੍ਰਾਈਸ ਹੈ ਸਿਰਫ ਅੱਠ ਸੌ ਰੁਪਏ। ਉਸ ਤੋਂ ਬਾਅਦ ਥੋੜੇ ਹੋਰ ਲੌਂਗ ਦੇ ਵਿੱਚ ਇਦਾਂ ਦੇ ਆਰਟੀਕਲ ਹੋਣਗੇ, ਨਾਰਮਲ ਲੈਂਥ, ਨਾ ਜ਼ਿਆਦਾ ਲੌਂਗ ਨਾ ਜ਼ਿਆਦਾ ਸ਼ਾਰਟ। ਇਹਦੇ ਵਿੱਚ ਵੀ ਆਪਾਂ ਨੂੰ ਬਹੁਤ ਵਧੀਆ ਵਧੀਆ ਕਲਰ ਮਿਲ ਜਾਣਗੇ। ਇਹਨਾਂ ਦਾ ਪ੍ਰਾਈਸ ਹੋਏਗਾ ਅੱਠ ਸੌ ਪੰਜਾਹ ਰੁਪਏ। ਇਹਦੇ ਵਿੱਚ ਵੀ ਕਲਰ ਚੈੱਕ ਕਰ ਸਕਦੇ ਹੋ, ਬਹੁਤ ਹੀ ਵਧੀਆ ਵਧੀਆ ਕਲਰ ਨੇ। ਇਹ ਵਾਲਾ ਕਲਰ ਆ ਗਿਆ, ਉਸ ਤੋਂ ਬਾਅਦ ਇਹ ਵਾਲਾ ਆ ਜਾਏਗਾ ਲਾਈਟ ਗ੍ਰੇ ਦੀ ਮੈਚਿੰਗ, ਉਸ ਤੋਂ ਬਾਅਦ ਲਾਸਟ ਦੇ ਵਿੱਚ ਆ ਜਾਏਗਾ ਬਲੈਕ ਕਲਰ ਦੀ ਮੈਚਿੰਗ। ਇਹਨਾਂ ਦਾ ਪ੍ਰਾਈਸ ਹੋਏਗਾ ਅੱਠ ਸੌ ਪੰਜਾਹ ਰੁਪਏ। ਉਸ ਤੋਂ ਬਾਅਦ ਨੈਕਸਟ ਇਹ ਵਾਲਾ ਆਰਟੀਕਲ ਚੈੱਕ ਕਰੋ, ਬਹੁਤ ਹੀ ਪਿਆਰਾ ਪੀਸ ਹੈ। ਲੁੱਕ ਦੇਖੋ ਪੀਸ ਦੀ ਔਰ ਫੈਬਰਿਕ ਬਹੁਤ ਹੀ ਜ਼ਿਆਦਾ ਸੌਫਟ ਤੇ ਸਟ੍ਰੈਚੇਬਲ ਹੋਏਗੀ ਇਹਦੀ। ਇਹਨਾਂ ਦਾ ਪ੍ਰਾਈਸ ਹੋਏਗਾ ਸੱਤ ਸੌ ਪੰਜਾਹ ਰੁਪਏ। ਇਹਦੇ ਵਿੱਚ ਵੀ ਆਪਾਂ ਨੂੰ ਕਲਰ ਬਹੁਤ ਵਧੀਆ ਮਿਲ ਜਾਣਗੇ। ਸਭ ਤੋਂ ਪਹਿਲਾਂ ਆਫ ਵਾਈਟ ਕਲਰ, ਉਸ ਤੋਂ ਬਾਅਦ ਇਹਦੇ ਵਿੱਚ ਆ ਜਾਏਗਾ pure white, pink shade, green shade, black। ਬਹੁਤ ਹੀ ਵਧੀਆ ਵਧੀਆ ਸਾਰੇ ਕਲਰ ਨੇ। ਇਹਨਾਂ ਦਾ ਪ੍ਰਾਈਸ ਹੋਏਗਾ ਸੱਤ ਸੌ ਪੰਜਾਹ ਰੁਪਏ। ਫ੍ਰੀ ਸਾਈਜ਼ ਦੇ ਵਿੱਚ ਆਰਟੀਕਲ ਨੇ ਸਾਰੇ, ਐਮ ਤੋਂ ਲੈ ਕੇ ਐਕਸਲ ਤੱਕ ਸਭ ਦੇ ਆ ਜਾਣਗੇ। ਉਸ ਤੋਂ ਬਾਅਦ ਇਸ ਤਰ੍ਹਾਂ ਦੇ ਵਿੱਚ ਵੈਰਾਈਟੀ ਆਏਗੀ ਸਾਰੀ। ਇਹਦੀ ਵੀ ਡਿਟੇਲਿੰਗ ਚੈੱਕ ਕਰੋ ਫੈਬਰਿਕ ਦੀ, ਬਹੁਤ ਹੀ ਵਧੀਆ ਫੈਬਰਿਕ ਹੈ ਇਹਦੀ, ਇੰਪੋਰਟਡ ਸਾਰੀ ਫੈਬਰਿਕ ਹੋਏਗੀ, ਆਲ ਓਵਰ ਵਾਲੇ। ਬੈਕ ਸਾਈਡ ਤੋਂ ਵੀ ਦੇਖੋ ਨੇੜੇ ਤੋਂ ਆ ਕੇ। ਇਹਨਾਂ ਦਾ ਪ੍ਰਾਈਸ ਹੋਏਗਾ ਅੱਠ ਸੌ ਰੁਪਏ। ਇਹਦੇ ਵਿੱਚ ਵੀ ਆਪਾਂ ਨੂੰ ਕਲਰ ਬਹੁਤ ਵਧੀਆ ਮਿਲ ਜਾਣਗੇ। ਡਿਜ਼ਾਈਨਿੰਗ ਬਿਲਕੁਲ ਡਿਫਰੈਂਟ, ਪਿੰਕ ਸ਼ੇਡ ਆ ਜਾਏਗਾ, ਉਸ ਤੋਂ ਬਾਅਦ ਕਰੀਮ ਸ਼ੇਡ, ਬਹੁਤ ਹੀ ਸ਼ਾਨਦਾਰ ਕਲਰ ਨੇ, ਡੀਸੈਂਟ ਜਿਹੇ ਸਾਰੇ। ਇਹਨਾਂ ਦਾ ਪ੍ਰਾਈਸ ਹੋਏਗਾ ਅੱਠ ਸੌ ਰੁਪਏ। ਬਹੁਤ ਹੀ ਵਧੀਆ ਵਧੀਆ ਕਲਰ ਨੇ। ਉਸ ਤੋਂ ਬਾਅਦ ਇੱਕ ਇਸੇ ਸੇਮ ਪ੍ਰਾਈਸ ਦੇ ਵਿੱਚ ਇੱਕ ਇਹ ਵਾਲਾ ਡਿਜ਼ਾਈਨ ਆਏਗਾ, ਇਹ ਵੀ ਚੈੱਕ ਕਰੋ। ਇਹ ਹਲਕਾ ਜਿਹਾ ਲੌਂਗ ਵਾਲਾ ਆਰਟੀਕਲ ਹੋਏਗਾ, ਜ਼ਿਆਦਾ ਲੌਂਗ ਵੀ ਨਹੀਂ। ਇਹ ਦੇਖੋ, ਇਹਦੀ ਵੀ ਡਿਟੇਲਿੰਗ ਦੇਖੋ ਨੇੜੇ ਤੋਂ ਆ ਕੇ, ਬਹੁਤ ਹੀ ਪਿਆਰਾ ਪੀਸ ਹੈ। ਇਹਦਾ ਵੀ ਪ੍ਰਾਈਸ ਹੋਏਗਾ ਅੱਠ ਸੌ ਰੁਪਏ। ਇਹਦੇ ਵਿੱਚ ਵੀ ਹੁਣ ਤੁਸੀਂ ਕਲਰ ਚੈੱਕ ਕਰੋ, ਬਹੁਤ ਹੀ ਸ਼ਾਨਦਾਰ ਕਲਰ ਨੇ। ਗ੍ਰੀਨ ਸ਼ੇਡ, ਵਾਈਟ ਸ਼ੇਡ ਦੇਖੋ। ਇਹਨਾਂ ਦੇ ਵਿੱਚ ਵੀ ਕਲਰ ਆਪਾਂ ਤੁਹਾਨੂੰ ਸਾਰੇ ਨਿਗਾਹ ਕਰਵਾ ਦਿੰਦੇ ਇੱਕ ਵਾਰ। ਇਹ ਨੇ ਸਾਰੇ ਅੱਠ ਸੌ ਰੁਪਏ ਦੀ ਰੇਂਜ ਵਾਲੇ। ਇਹ ਵਾਲਾ ਕਲਰ ਆ ਗਿਆ। ਇਹ ਸਾਰੇ ਹੋ ਗਏ ਫੁੱਲ ਸਲੀਵ ਦੇ ਵਿੱਚ। ਉਸ ਤੋਂ ਬਾਅਦ ਆਪਣੇ ਕੋਲ ਸਲੀਵਲੈਸ ਦੇ ਵਿੱਚ ਵੀ ਬਹੁਤ ਵਧੀਆ ਵਧੀਆ ਆਰਟੀਕਲ ਆਏ ਨੇ ਇਸ ਤਰ੍ਹਾਂ ਦੇ ਵਿੱਚ। ਆਲ ਓਵਰ ਵਾਲੇ ਪੀਸ ਹੋਣਗੇ ਸਾਰੇ। ਚੈੱਕ ਕਰੋ ਡਿਟੇਲਿੰਗ ਇਹਨਾਂ ਦੀ। ਇਹਨਾਂ ਦਾ ਪ੍ਰਾਈਸ ਹੋਏਗਾ ਪੰਜ ਸੌ ਰੁਪਏ। ਇਹਦੇ ਵਿੱਚ ਇੱਕ ਆ ਜਾਏਗਾ ਵੀ ਗਲੇ ਦੇ ਵਿੱਚ, ਇਹਦੇ ਵਿੱਚ ਵੀ ਕਲਰ ਦੇਖੋ ਤੁਸੀਂ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਰਾਉਂਡ ਨੈਕ ਵੀ ਆ ਗਿਆ। ਪਹਿਲਾਂ ਵੀ ਗਲੇ ਵਾਲੇ ਦੇਖ ਲਓ ਤੁਸੀਂ, ਪ੍ਰਾਈਸ ਹੋਏਗਾ ਦੋਨਾਂ ਦਾ ਸੇਮ। ਉਸ ਤੋਂ ਬਾਅਦ ਆ ਜਾਏਗਾ ਰਾਉਂਡ ਨੈਕ ਦੇ ਵਿੱਚ, ਇਹਦਾ ਵੀ ਪ੍ਰਾਈਸ ਹੋਏਗਾ ਪੰਜ ਸੌ ਰੁਪਏ। ਇਹਦੇ ਵਿੱਚ ਵੀ ਕਲਰ ਆਪਾਂ ਨੂੰ ਉਦਾਂ ਸੇਮ ਮਿਲ ਜਾਣਗੇ। ਆਹ ਦੇਖੋ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ। ਉਸ ਤੋਂ ਬਾਅਦ ਆ ਜਾਏਗਾ ਇਹਦੇ ਵਿੱਚ ਆਫ ਵਾਈਟ ਕਲਰ। ਇਹਨਾਂ ਦਾ ਪ੍ਰਾਈਸ ਹੋ ਗਿਆ ਪੰਜ ਸੌ ਰੁਪਏ। ਉਸ ਤੋਂ ਬਾਅਦ ਇਸ ਤਰ੍ਹਾਂ ਦੇ ਵਿੱਚ ਆਰਟੀਕਲ ਹੋਣਗੇ, ਜਿੱਦਾਂ ਥੋੜ੍ਹੀਆਂ ਓਲਡ ਲੇਡੀਜ਼ ਹੁੰਦੀਆਂ ਨੇ, ਉਹਨਾਂ ਲਈ ਸਪੈਸ਼ਲ। ਇਹਨਾਂ ਦੇ ਵਿੱਚ ਸਾਈਜ਼ ਆਪਾਂ ਨੂੰ ਮਿਲ ਜਾਏਗਾ ਐਕਸਲ ਤੋਂ ਲੈ ਕੇ ਟ੍ਰਿਪਲ ਐਕਸਲ ਤੱਕ ਸਾਈਜ਼, ਸਾਰੇ ਸਾਈਜ਼ ਇਹਦੇ ਵਿੱਚ ਅਵੇਲੇਬਲ ਹੋਣਗੇ। ਸਾਰੇ ਪੂਰੇ ਪਿਓਰ ਵਾਲੇ ਆਰਟੀਕਲ ਹੋਣਗੇ, ਆਲ ਓਵਰ ਡਿਜ਼ਾਈਨਿੰਗ ਹੋਏਗੀ। ਇਹਨਾਂ ਦੇ ਵਿੱਚ ਪ੍ਰਾਈਸ ਰੇਂਜ ਸਟਾਰਟ ਹੋ ਜਾਵੇਗੀ, ਐਕਸਲ ਸਾਈਜ਼ ਦੇ ਵਿੱਚ ਇਹਦਾ ਰੇਟ ਹੋਏਗਾ ਸਾਢੇ ਪੰਜ ਸੌ ਰੁਪਏ, ਡਬਲ ਐਕਸਲ ਛੇ ਸੌ ਰੁਪਏ ਔਰ ਟ੍ਰਿਪਲ ਐਕਸਲ ਪਏਗਾ ਆਪਾਂ ਨੂੰ ਸੱਤ ਸੌ ਰੁਪਏ ਦੀ ਰੇਂਜ ਦੇ ਵਿੱਚ। ਇਹਨਾਂ ਦੇ ਵਿੱਚ ਵੀ ਅਲੱਗ-ਅਲੱਗ ਸਾਰੇ ਕਲਰ ਨੇ ਤੇ ਜਿੱਦਾਂ ਏਜ ਦੇ ਹਿਸਾਬ ਨਾਲ ਹੀ ਸਾਰੇ ਕਲਰ ਹੋਣਗੇ ਇਹਨਾਂ ਦੇ ਵਿੱਚ। ਸਾਈਜ਼ ਵੀ ਪੂਰੇ ਪ੍ਰੋਪਰ ਮਿਲ ਜਾਣਗੇ, ਵੱਡੇ ਵੱਡੇ ਸਾਈਜ਼, ਟ੍ਰਿਪਲ ਐਕਸਲ ਤੱਕ ਸਾਈਜ਼ ਇਹਦੇ ਵਿੱਚ ਅਵੇਲੇਬਲ ਮਿਲ ਜਾਏਗਾ ਆਪਾਂ ਨੂੰ। ਕਲਰ ਦੇਖ ਲਓ ਤੁਸੀਂ, ਕਲਰ ਸਾਰੇ ਜੈਨੂਅਨ ਕਲਰ ਹੋਣਗੇ। ਦੇਖੋ, ਰੇਂਜ ਤੁਹਾਨੂੰ ਦੱਸ ਦਈਏ, ਸਾਰੀ ਸਾਈਜ਼ ਦੇ ਅਕੋਰਡਿੰਗ ਹੀ ਇਹਨਾਂ ਦੀ ਰੇਂਜ ਹੋਏਗੀ। ਉਸ ਤੋਂ ਬਾਅਦ ਇਦਾਂ ਹੀ ਪੈਟਰਨ ਦੇ ਵਿੱਚ ਓਲਡ ਲੇਡੀਜ਼ ਲਈ ਥੋੜਾ ਕੋਟੀਆਂ ਵੀ ਮਿਲ ਜਾਣਗੀਆਂ ਆਪਾਂ ਨੂੰ। ਇਹ ਵੀ ਸਾਈਜ਼ ਦੇ ਅਕੋਰਡਿੰਗ, ਇਹਦੇ ਵਿੱਚ ਐਲ ਸਾਈਜ਼ ਤੋਂ ਸਟਾਰਟ ਹੋ ਕੇ ਟ੍ਰਿਪਲ ਐਕਸਲ ਤੱਕ ਸਾਈਜ਼ ਮਿਲ ਜਾਊਗਾ ਆਪਾਂ ਨੂੰ। ਸਟਾਰਟਿੰਗ ਰੇਂਜ ਹੋ ਜਾਏਗੀ ਇਹਦੀ ਚਾਰ ਸੌ ਰੁਪਏ ਤੋਂ ਲੈ ਕੇ ਪੰਜ ਸੌ, ਸਾਢੇ ਪੰਜ ਸੌ ਤੱਕ ਸਾਈਜ਼ ਦੇ ਅਕੋਰਡਿੰਗ। ਉਹ ਆਪਾਂ ਸਕਰੀਨ ਦੇ ਉੱਪਰ ਸਾਰਾ ਰੇਟ ਮੈਂਸ਼ਨ ਕਰ ਦਵਾਂਗੇ ਸਾਈਜ਼ ਦਾ। ਇਦਾਂ ਦੇ ਕਲਰ ਹੋਣਗੇ ਇਹਨਾਂ ਦੇ ਵਿੱਚ ਵੀ। ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ WhatsApp ਦੇ ਉੱਪਰ ਬੁੱਕ ਕਰ ਸਕਦੇ ਹੋ। ਇਹ ਸਿਰਫ ਆਪਣਾ ਪਹਿਲਾ ਸਟਾਕ ਆ ਸਰਦੀਆਂ ਦਾ। ਇਸ ਤੋਂ ਬਾਅਦ ਹੋਰ ਵੀ ਬਹੁਤ ਸਾਰੀਆਂ ਨਵੀਆਂ ਵੈਰਾਈਟੀਆਂ ਆਉਣ ਵਾਲੀ ਆ ਆਪਣੇ ਕੋਲ। ਉਸ ਦੇ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬਹੁਤ ਸਾਰੀਆਂ ਨਵੀਂ ਨਵੀਆਂ ਵੀਡੀਓ ਹੋਰ ਆਉਣ ਵਾਲੀ ਨੇ। ਆਪਣੇ Instagram channel R M collection Malerkotla ਨੂੰ ਜਰੂਰ ਕਰੋ follow. Thank you so much.